ਲੈ ਕੇ ਸਮਾਂ ਸਮੇਂ ਤੇ ਕਈ ਤਰ੍ਹਾਂ ਦੇ ਮਾਮਲੇ ਸਾਡੇ ਸਾਹਮਣੇ ਆਉਂਦੇ ਰਹਿੰਦੇ ਨੇ। ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਆਸਟ੍ਰੇਲੀਆ ਦੇ ਸ਼ਹਿਰ ਮੈਲਬੌਰਨ ਦੇ ਵਿੱਚ, ਜਿੱਥੇ ਕਿ ਕੁਝ ਲੋਕਾਂ ਨੇ ਭਾਰਤੀ ਵਿਦਿਆਰਥੀ ਮਨਰਾਜਵਿੰਦਰ ਨੂੰ ਹਮਲੇ ਦੇ ਦੌਰਾਨ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਕਰ ਦਿੱਤਾ। ਉਧਰ ਪੀੜਤ ਦੇ ਪੰਜਾਬ ਵਸਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਵੀ ਨਾਮੋਸ਼ੀ ਪਾਈ ਜਾ ਰਹੀ ਹੈ।
ਆਸਟ੍ਰੇਲੀਆ ਦੇ ਵਿੱਚ ਭਾਰਤੀਆਂ ਤੇ ਹੋ ਰਹੇ ਹਮਲਿਆਂ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ। ਤਾਂ ਇਸ ਮਾਮਲੇ ਦੀ ਗੱਲ ਕਰੀਏ ਤਾਂ ਪੰਜਾਬ ਦੇ ਇੱਕ ਨੌਜਵਾਨ manrajwinder singh ਤੇ ਆਸਟ੍ਰੇਲੀਆ ਦੇ ਸ਼ਹਿਰ ਮੈਲਬੌਰਨ ਦੇ ਵਿੱਚ ਹਮਲਾ ਕੀਤਾ ਗਿਆ ਹੈ ਅਤੇ ਇਸ ਹਮਲੇ ਦੇ ਵਿੱਚ ਉਕਤ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਆ ਤੇ ਇਸ ਵੇਲੇ ਹਸਪਤਾਲ ਦੇ ਵਿੱਚ ਕੋਮਾ ਦੇ ਵਿੱਚ ਪਿਆ ਹੈ। ਆਸਟ੍ਰੇਲੀਆ ਪੁਲਿਸ ਵੱਲੋਂ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ, ਜਿਸ ਮੁਤਾਬਕ manrajwinder singh ਫੁੱਟਪਾਥ ਤੇ ਆਪਣੇ ਦੋ ਦੋਸਤਾਂ ਦੇ ਨਾਲ ਬੈਠਾ ਸੀ ਅਤੇ ਉਸ ਵੇਲੇ ਕੁਝ ਲੋਕਾਂ ਨੇ ਆ ਕੇ ਉਹਨਾਂ ਨੂੰ ਘੇਰਾ ਪਾ ਲਿਆ ਅਤੇ ਉਹਨਾਂ ਤੇ ਜਾਨਲੇਵਾ ਹਮਲਾ ਬੋਲ ਦਿੱਤਾ, ਜਿਸ ਤੋਂ ਬਾਅਦ ਉਹ ਲੋਕ ਪੀੜਤ ਨੌਜਵਾਨ ਦਾ ਮੋਬਾਈਲ ਅਤੇ ਉਸ ਤੋਂ ਪੈਸੇ ਲੈ ਕੇ ਦੌੜ ਖੜੇ ਹੋਏ। manrajwinder singh Hoshiarpur ਦੇ ਪਿੰਡ ਨੰਗਲ ਕਲਾਂ ਦਾ ਵਾਸੀ ਹੈ ਅਤੇ ਉਸ ਦਾ ਪਰਿਵਾਰ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਗਹਿਰੇ ਸਦਮੇ ਦੇ ਵਿੱਚ ਹੈ।
ਉਹ ਜਿਹੜੇ ਨੀਗਰੋ ਤਾਂ ਇੱਕ ਗੋਰੀ ਸੀ ਨਾ, ਉਹ ਉੱਥੇ ਉਤਰ ਕੇ ਆਏ ਗੱਡੀਓਂ, ਉਤਰ ਕੇ ਆਉਂਦਿਆਂ ਨੇ ਇਹਦੇ ਮਾਰਿਆ ਸਿਰ 'ਚ, ਇੱਥੇ ਲੱਤ ਮਾਰੀ ਜੋ ਨਾ ਠੁੱਡ ਮਾਰੀ, ਉਹ ਤੋਂ ਪਿੱਛੇ ਡਿੱਗ ਪਿਆ। ਡਿੱਗ ਕੇ ਉਹਦੇ ਸਿਰ 'ਚ ਸੱਟ ਲੱਗ ਗਈ। ਇੱਕ ਵਾਰੀ ਫਿਰ ਉੱਠਿਆ, ਫਿਰ ਜਦ ਮਾਰਿਆ ਉਹਨੂੰ ਉਲਟੀ ਆ ਗਈ, ਫਿਰ ਨਹੀਂ ਉੱਠ ਹੋਇਆ ਉੱਥੇ। ਦੂਜੇ ਲੜਕੇ ਦੇ ਉਹਦੇ ਜਬਾੜਾ ਤੋੜਤਾ। ਇੱਕ ਦੌੜ ਕੇ ਭੱਜ ਗਏ, ਬਚ ਗਿਆ, ਆਪਣੀ ਜਾਨ ਨੂੰ ਬਚਾ ਲਈ। ਉਹਨੇ ਜਦ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ, ਪੁਲਿਸ ਨੇ ਛੇਤੀ ਜਲਦੀ ਕਾਰਵਾਈ ਕਰਕੇ ਉਹਨੂੰ ਉੱਥੇ ਐਲਫਰੈਂਟ ਹਸਪੀਟਲ ਹੈ, ਉੱਥੇ ਉਹ ਦਾਖਲ ਕਰਾ ਦਿੱਤਾ।
ਕੁਛ ਕਾਰਨ ਪਤਾ ਲੱਗਾ ਕਿ ਕਿਉਂ?
ਲੁੱਟ ਖੋਹ ਦਾ ਮਾਮਲਾ ਹੈ, ਲੁੱਟ ਖੋਹ, ਡਰੱਗ ਹੀ ਹੋ ਸਕਦੇ ਆ।
ਕਾਬਲੇ ਜ਼ਿਕਰ ਹੈ ਕਿ ਭਾਰਤੀ ਆਯੋਗ ਵੱਲੋਂ ਇਸ ਮੁੱਦੇ ਨੂੰ ਲੈ ਕੇ ਕਈ ਵਾਰ ਆਸਟ੍ਰੇਲੀਆ ਸਰਕਾਰ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਅਜੇ ਤੱਕ ਇਹ ਮਾਮਲਾ ਹੱਲ ਹੁੰਦਾ ਦਿਖਾਈ ਨਹੀਂ ਦੇ ਰਿਹਾ। ਹੁਸ਼ਿਆਰਪੁਰ ਤੋਂ ਸੁਨੀਲ ਲਾਖਾ ਦੇ ਨਾਲ ਬਿਊਰੋ ਰਿਪੋਰਟ, ਫਾਸਟਵੇ ਨਿਊਜ਼।
ਪੰਜਾਬ ਦੇ